ਚ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਾਰੀਖ ਹੈ। ਨਾਲ ਹੀ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣੇ ਹਨ। ਪਰ ਇਸ ਵਿਚਕਾਰ Shiromani Akali Dal ਦੇ ਆਗੂ Parambans Singh Bunty Romana ਵੱਲੋਂ ਚੋਣਾਂ ਦੌਰਾਨ ਧਾਂਦਲੀ ਦੇ ਖਦਸ਼ੇ ਨੂੰ ਲੈ ਕੇ ਮੁੜ ਸੂਬਾ ਸਰਕਾਰ ਨੂੰ ਘੇਰਿਆ ਹੈ। ਉਹਨਾਂ ਦੋਸ਼ ਲਾਉਂਦੇ ਕਿਹਾ ਕਿ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਧਾਇਕ ਦੇ ਦਬਾਅ ਹੇਠ ਉਹਨਾਂ ਦੇ ਉਮੀਦਵਾਰ ਦੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਰਓ ਸਾਹਿਬ, ਇੱਕ ਬੇਨਤੀ ਲੈ ਕੇ ਆਇਆ ਤੁਹਾਡੇ ਕੋਲੇ। ਅੱਜ 7 ਤਰੀਕ ਨੂੰ ਕੀ ਤੁਸੀਂ ਕਿਸੇ ਦੀਆਂ ਆਬਜੈਕਸ਼ਨਸ ਐਂਟਰਟੇਨ ਕਰ ਸਕਦੇ ਹੋ? 5 ਤਰੀਕ ਦੀ ਪੜਤਾਲ
ਉਹ ਤਾਂ ਜੋ ਰੂਲਾਂ ਮੁਤਾਬਕ ਸਾਡੇ 24 ਘੰਟੇ ਸੀਗੇ, 24 ਘੰਟੇ
ਨਿਬੜ ਕੇ ਜੀ। 5 ਤਰੀਕ ਸੀ Objection ਲੈਣ ਦੀ ਤਰੀਕ, 5 ਤਰੀਕ ਸੀ।
ਲਾਈਟਾਂ
5 ਨੂੰ Objection ਲੈ ਕੇ ਤੁਸੀਂ ਪੜਤਾਲ ਕਰਕੇ ਜੋ ਤੁਹਾਡੇ ਕਾਨੂੰਨ ਮੁਤਾਬਕ ਯੋਗ ਅਯੋਗ Candidate ਬਣਦੇ ਸੀ, ਉਹ ਤੁਸੀਂ ਲਾਉਣੇ ਸੀ, ਉਹ ਤੁਸੀਂ ਲਿਸਟ ਲਾਤੀ। ਕੀ ਤੁਸੀਂ ਅੱਜ ਦੀ ਤਰੀਕ 'ਚ ਕਿਸੇ ਦਾ Objection ਲੈ ਕੇ ਕਾਗਜ਼ ਰੱਦ ਕਰ ਸਕਦੇ ਹੋ?
Objection ਤਾਂ ਬਿਲਕੁਲ ਇਸ ਵੇਲੇ ਨਹੀਂ ਲੈ ਸਕਦੇ।
ਫਿਰ ਮੇਰੀ ਬੇਨਤੀ ਹੈ, ਮੈਂ ਤੁਹਾਡੇ ਕੋਲੇ ਰਿਕੁਐਸਟ ਲੈ ਕੇ ਆਇਆ ਕਿ ਅੱਜ ਦੀ ਤਰੀਕ 'ਚ ਉਹ ਲਿਸਟ ਬਾਹਰ ਜਿਹੜੀ ਲੱਗੀ ਹੈ ਜੀ, ਤੁਹਾਡੀ ਕੰਪਾਈਲ ਹੋ ਕੇ ਲਿਸਟ Election Commission ਕੋਲ ਵੀ ਗਈ ਹੈ, ਸਾਰੇ ਮੀਡੀਆ 'ਚ ਵੀ ਹੈ। ਮੇਰੀ ਰਿਕੁਐਸਟ ਹੈ ਤੁਹਾਨੂੰ, ਅੱਜ ਦੀ ਤਰੀਕ 'ਚ ਕਿਸੇ ਦੇ ਕਾਗਜ਼ ਨਾ ਰਿਜੈਕਟ ਕਰਿਓ। ਉਹ ਜੇ ਸਮਾਂ ਸੀਗਾ ਜਿਹੜਾ, ਉਹ ਸਮਾਂ ਲੰਘ ਗਿਆ। ਉਦੋਂ ਧੱਕਾ ਚੱਲ ਜਾਂਦਾ, ਫਿਰ ਵੀ ਚੱਲ ਜਾਂਦਾ, ਨੇਰ ਕਰਦੀ ਨਹੀਂ ਚੱਲਣੀ। ਸੋ ਮੇਰੀ ਰਿਕੁਐਸਟ ਇਹ ਹੈ ਕਿ ਠੀਕ ਹੈ, ਇੱਕ ਪਿੰਡ ਦਾ ਇਸ਼ੂ ਹੈ, ਤੁਹਾਨੂੰ ਤੁਹਾਡੇ ਧਿਆਨ 'ਚ ਸਰਦਾਰ ਮਨਿੰਦਰ ਸਿੰਘ ਸਾਡੇ Sarpanch ਖੜੇ ਹੈ, MLA ਸਾਹਿਬ ਦਾ ਪਿੰਡ ਹੈ, ਸਤਿਕਾਰਯੋਗ ਹੈ, ਮੈਂ ਸਤਿਕਾਰ ਕਰਦਾ ਉਹਨਾਂ ਦਾ, ਪਰ ਮੇਰਾ ਪਿੰਡ ਹੈ ਜੀ, ਤੇ ਫਿਰ ਜੇ ਮੈਂ ਇਲੈਕਸ਼ਨ ਲੜ ਕੇ ਬਣਾ ਲਾਂ, ਜੇ ਮੈਂ ਇੰਨੀ ਵੱਡੀ ਬਹੁਮਤ ਨਾਲ ਲੋਕਾਂ ਨੇ 50,000 ਵੋਟ ਪਾ ਕੇ MLA ਬਣਾਇਆ ਸੀ ਜੀ, ਤੇ ਫਿਰ ਚਲੋ ਉਹ ਮੈਂ ਤੁਹਾਨੂੰ ਤਾਂ ਹੀ ਰਿਕੁਐਸਟ ਕਰਨ ਆਇਆ ਜੀ, ਅੱਜ ਦੇ ਦਿਨ 'ਚ ਜੇ ਕੋਈ ਕਾਗਜ਼ ਰਿਜੈਕਟ ਹੋਣਗੇ, ਫਿਰ ਸਾਨੂੰ ਮਜਬੂਰੀ ਬਣ ਜੂ, ਸਾਨੂੰ ਜਿਹਦੇ ਜਿਹਦੇ ਦਸਤਖਤਾਂ ਨਾਲ ਹੋਣਗੇ, ਫਿਰ ਸਾਡੇ ਜੋ ਕਾਨੂੰਨੀ ਰਾਹ ਹੋਇਆ ਸੀ ਉਸ ਤੇ ਜਾਓ। ਧੰਨਵਾਦ। ਮਸਲਾ ਬੜਾ ਗੰਭੀਰ ਹੈ ਜੀ। ਇਸ ਹੱਦ ਤੱਕ Panchayat ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਲੈਕਸ਼ਨ ਸ਼ਡਿਊਲ ਇੱਕ Election Commission ਵੱਲੋਂ ਆਇਆ, ਜਿਹਦੇ ਤਹਿਤ Nomination File ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ। ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ, Objection ਲੈਣ ਦੀ ਤਰੀਕ ਸੀ, ਪੜਤਾਲ ਦੀ ਤਰੀਕ ਸੀ, ਸਕਰੂਟਨੀ ਦੀ ਤਰੀਕ ਸੀ। 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ, ਜਿਹੜੀ ਕੋਈ Objection ਸੀ, ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮ੍ਹਾਂ ਕਰਾਉਣੇ ਸੀ। ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ। 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ। ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ, ਲੋਕ ਇਕੱਠੇ ਹੋਣ ਲੱਗੇ, 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ। ਅੱਜ ਤੁਸੀਂ ਦੇਖ ਲਓ, 5 ਤਰੀਕ ਲੰਘ ਗਈ, 6 ਤਰੀਕ ਲੰਘ ਗਈ, ਅੱਜ 7 ਤਰੀਕ 1:45 ਵੱਜ ਗਏ ਆ ਦੁਪਹਿਰ ਦੇ।
ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦਿਨ ਹੈ, ਕਾਗਜ਼ ਵਾਪਸ ਲੈਣ ਦਾ ਦਿਨ ਹੈ, ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ 'ਚ, ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ। ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ, ਮਚਾਕੀ ਖੁਰਦ ਦੀ Panchayat ਹੈ ਜੀ ਇਹ ਸਰ, ਇਲੈਕਸ਼ਨ ਹੈ ਜਿਹੜੀ। ਯੋਗ ਅਯੋਗ ਉਮੀਦਵਾਰਾਂ ਦੀ ਲਿਸਟ, ਪਿੰਡ ਮਚਾਕੀ ਖੁਰਦ, ਆਰਓ ਸ਼੍ਰੀ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ। ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ, ਮਨਿੰਦਰ ਸਿੰਘ ਸਨ of major Singh sarpanch ਦੇ ਕਾਗਜ਼ ਭਰੇ ਆ, ਜਨਰਲ ਯੋਗ। ਥੱਲੇ ਦਸਤਖਤ ਹੈ ਜੀ ਸਰਦਾਰ ਅਮਰੀਕ ਸਿੰਘ ਜੀ ਦੇ, 5/10/2024, ਚੀਫ ਐਗਰੀਕਲਚਰ ਅਫਸਰ ਸਾਹਿਬ ਦੇ। ਤੇ ਅੱਜ ਦੀ ਤਰੀਕ 'ਚ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਅਪੋਜ਼ਡ ਬੰਦੇ ਬਣਾਉਣੇ ਚਾਹੁੰਦੇ ਹੋ, ਇਹ ਕਿਵੇਂ ਚੱਲੂਗਾ ਕੰਮ? ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ, ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ, ਸਾਰੇ ਅਫਸਰਾਂ ਕੋਲ ਜਾ ਕੇ ਆਇਆ। ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ, ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ, ਪਿੰਡ ਦੇ ਵਿਚਾਲੇ ਰਹਿਣ ਵਾਲੇ ਹੈ। ਦੂਸਰੀ ਗੱਲ, ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਹਾ ਉਹ ਇੱਕ ਵਿਸ਼ਾ ਉਹ ਹੈ। ਦੂਸਰੀ ਗੱਲ, ਜਿਹੜੀਆਂ ਵੀ ਰਿਪੋਰਟਾਂ ਬਣਨੀਆਂ ਸੀ, ਜਿਹੜੇ ਇਤਰਾਜ਼ ਆਉਣੇ ਸੀ, ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ, ਉਹਦੀ ਤਰੀਕ 5 ਤਰੀਕ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਆ। ਵੇਖੋ ਤੁਸੀਂ, ਅਸੀਂ ਖੇਤੀਬਾੜੀ ਦਫ਼ਤਰ Faridkot ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ, ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ? ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ MLA ਸਾਹਿਬ ਤੇ, ਮੈਂ ਸਤਿਕਾਰ ਕਰਦਾ ਉਹਨਾਂ ਦਾ ਬੜਾ, ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲੇ ਕੀ ਅਧਿਕਾਰ ਹੈ? ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ Sarpanch ਬਣਾਉਣਾ ਚਾਹੁੰਦੇ ਹੋ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਮਤੀਆਂ ਕਰੋ, ਪੰਚਾਇਤਾਂ ਦੀ ਇਲੈਕਸ਼ਨ 'ਚ ਗਲਤ ਨਹੀਂ ਹੋਣਾ ਚਾਹੀਦਾ ਕੰਮ। ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ। ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ MLA ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੇ ਆ Sarpanch ਆਪਦਾ। ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ, ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ, ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ Objection ਐਂਟਰਟੇਨ ਕਰਨ ਦਾ। ਅੱਜ 7 ਤਰੀਕ 1:45 ਮਿੰਟਾਂ, ਮੇਰੀ ਘੜੀ ਤੇ ਫੋਕਸ ਕਰ ਲਓ, 7 ਅਕਤੂਬਰ 1:45 ਮਿੰਟ ਹੋ ਗਏ ਹੈ। ਤੇ ਤੁਸੀਂ ਜੇ ਅੱਜ ਕਿਸੇ ਦਾ Objection ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ। ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲੇ ਹੋ, ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਆ, ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ। ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟਨੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ, ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ, ਉਸ ਵਿੱਚ ਵੀ ਜਾਵਾਂਗੇ। ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ 'ਚ, ਉਸ ਵਿੱਚ ਵੀ ਜਾਵਾਂਗੇ। ਅੱਜ ਅਫਸਰ ਕਹਿ ਰਹੇ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ, ਕਹਿੰਦੇ ਇਸ ਕਰਕੇ ਸਮੇਂ ਨਾਲ ਆਬਜੈਕਸ਼ਨਸ ਨਹੀਂ ਆ ਸਕੀਆਂ। ਕੱਲੇ MLA ਦੇ ਪਿੰਡ ਵਾਸਤੇ ਥੋੜਾ ਸੀ, ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ। ਰਿਪੋਰਟ ਆਈ ਹੈ, ਰਿਪੋਰਟ ਜਮ੍ਹਾਂ ਹੋਈ ਹੈ, ਤੁਸੀਂ ਕਾਗਜ਼ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 48 ਘੰਟਿਆਂ ਬਾਅਦ ਲੈ ਲਈਆਂ। ਘੰਟਾ ਲੇਟ ਹੋ ਗਈ ਰਿਪੋਰਟ, ਚਲੋ ਮੰਨ ਲਈ, 2 ਘੰਟੇ ਲੇਟ ਹੋ ਗਈ, 4 ਘੰਟੇ ਲੇਟ ਹੋ ਗਈ, 7 ਤਰੀਕ ਹੋ ਗਈ ਅੱਜ। ਯਾਰ ਅੱਜ ਤੁਸੀਂ ਨੋਮੀਨੇਸ਼ਨਸ ਵਿਡਰਾਲ ਦੀ ਤਰੀਕ ਹੈ ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ ਜੀ। ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ, ਮੈਂ ਆਰਓ ਸਾਹਿਬ ਨੂੰ ਹੁਣ ਬੇਨਤੀ ਕਰਨ ਚੱਲਿਆ, ਅੰਦਰ ਹੱਥ ਜੋੜ ਕੇ ਬੜੀ ਸਿਨਮਰ ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ, ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ। ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ, ਬਰੀਕ ਬਹੁਤ ਪੀਸੂਗੀ, ਇਹ ਗੱਲ ਮੇਰੀ ਯਾਦ ਰੱਖਿਓ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ Notification ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
Punjab ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਾਰੀਖ ਹੈ। ਨਾਲ ਹੀ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣੇ ਹਨ। ਪਰ ਇਸ ਵਿਚਕਾਰ Shiromani Akali Dal ਦੇ ਆਗੂ Parambans Singh Bunty Romana ਵੱਲੋਂ ਚੋਣਾਂ ਦੌਰਾਨ ਧਾਂਦਲੀ ਦੇ ਖਦਸ਼ੇ ਨੂੰ ਲੈ ਕੇ ਮੁੜ ਸੂਬਾ ਸਰਕਾਰ ਨੂੰ ਘੇਰਿਆ ਹੈ। ਉਹਨਾਂ ਦੋਸ਼ ਲਾਉਂਦੇ ਕਿਹਾ ਕਿ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਧਾਇਕ ਦੇ ਦਬਾਅ ਹੇਠ ਉਹਨਾਂ ਦੇ ਉਮੀਦਵਾਰ ਦੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਰਓ ਸਾਹਿਬ, ਇੱਕ ਬੇਨਤੀ ਲੈ ਕੇ ਆਇਆ ਤੁਹਾਡੇ ਕੋਲੇ। ਅੱਜ 7 ਤਰੀਕ ਨੂੰ ਕੀ ਤੁਸੀਂ ਕਿਸੇ ਦੀਆਂ ਆਬਜੈਕਸ਼ਨਸ ਐਂਟਰਟੇਨ ਕਰ ਸਕਦੇ ਹੋ? 5 ਤਰੀਕ ਦੀ ਪੜਤਾਲ
ਉਹ ਤਾਂ ਜੋ ਰੂਲਾਂ ਮੁਤਾਬਕ ਸਾਡੇ 24 ਘੰਟੇ ਸੀਗੇ, 24 ਘੰਟੇ
ਨਿਬੜ ਗਈ ਜੀ। 5 ਤਰੀਕ ਸੀ Objection ਲੈਣ ਦੀ ਤਰੀਕ, 5 ਤਰੀਕ ਸੀ।
ਲੈਟਰ।
5 ਨੂੰ Objection ਲੈ ਕੇ ਤੁਸੀਂ ਪੜਤਾਲ ਕਰਕੇ ਜੋ ਤੁਹਾਡੇ ਕਾਨੂੰਨ ਮੁਤਾਬਕ ਯੋਗ ਅਯੋਗ Candidate ਬਣਦੇ ਸੀ ਉਹ ਤੁਸੀਂ ਲਾਉਣੇ ਸੀ, ਉਹ ਤੁਸੀਂ ਲਿਸਟ ਲਾਤੀ। ਕੀ ਤੁਸੀਂ ਅੱਜ ਦੀ ਤਰੀਕ 'ਚ ਕਿਸੇ ਦਾ Objection ਲੈ ਕੇ ਕਾਗਜ਼ ਰੱਦ ਕਰ ਸਕਦੇ ਹੋ?
Objection ਤਾਂ ਬਿਲਕੁਲ ਇਸ ਵੇਲੇ ਨਹੀਂ ਲੈ ਸਕਦੇ।
ਫਿਰ ਮੇਰੀ ਬੇਨਤੀ ਹੈ, ਮੈਂ ਤੁਹਾਡੇ ਕੋਲੇ ਰਿਕੁਐਸਟ ਲੈ ਕੇ ਆਇਆ ਕਿ ਅੱਜ ਦੀ ਤਰੀਕ 'ਚ ਉਹ ਲਿਸਟ ਬਾਹਰ ਜਿਹੜੀ ਲੱਗੀ ਹੈ ਜੀ, ਤੁਹਾਡੀ ਕੰਪਾਈਲ ਹੋ ਕੇ ਲਿਸਟ Election Commission ਕੋਲ ਵੀ ਗਈ ਹੈ, ਸਾਰੇ ਮੀਡੀਆ 'ਚ ਵੀ ਹੈ। ਮੇਰੀ ਰਿਕੁਐਸਟ ਹੈ ਤੁਹਾਨੂੰ, ਅੱਜ ਦੀ ਤਰੀਕ 'ਚ ਕਿਸੇ ਦੇ ਕਾਗਜ਼ ਨਾ ਰਿਜੈਕਟ ਕਰਿਓ। ਉਹ ਜੇ ਸਮਾਂ ਸੀਗਾ ਜਿਹੜਾ, ਉਹ ਸਮਾਂ ਲੰਘ ਗਿਆ। ਉਦੋਂ ਧੱਕਾ ਚੱਲ ਜਾਂਦਾ, ਫਿਰ ਵੀ ਚੱਲ ਜਾਂਦਾ, ਨੇਰ ਕਰਦੀ ਨਹੀਂ ਚੱਲਣੀ।
ਸੋ ਮੇਰੀ ਰਿਕੁਐਸਟ ਇਹ ਹੈ ਕਿ ਠੀਕ ਹੈ, ਇੱਕ ਪਿੰਡ ਦਾ ਇਸ਼ੂ ਹੈ, ਤੁਹਾਨੂੰ ਤੁਹਾਡੇ ਧਿਆਨ 'ਚ, ਸਰਦਾਰ ਮਨਿੰਦਰ ਸਿੰਘ ਸਾਡੇ Sarpanch ਖੜੇ ਹੈ, MLA ਸਾਹਿਬ ਦਾ ਪਿੰਡ ਹੈ, ਸਤਿਕਾਰਯੋਗ ਹੈ, ਮੈਂ ਸਤਿਕਾਰ ਕਰਦਾ ਉਹਨਾਂ ਨੂੰ, ਪਰ ਮੇਰਾ ਪਿੰਡ ਹੈ ਜੀ, ਤੇ ਫਿਰ ਜੇ ਮੈਂ ਇਲੈਕਸ਼ਨ ਲੜ ਕੇ ਬਣਾ ਲਾਂ, ਜੇ ਮੈਂ ਇੰਨੀ ਵੱਡੀ ਬਹੁਮਤ ਨਾਲ ਲੋਕਾਂ ਨੇ 50,000 ਵੋਟ ਪਾ ਕੇ MLA ਬਣਾਇਆ ਸੀ ਜੀ, ਤੇ ਫਿਰ ਚਲੋ ਉਹ ਮੈਂ ਤੁਹਾਨੂੰ ਤਾਂ ਹੀ ਰਿਕੁਐਸਟ ਕਰਨ ਆਇਆ ਜੀ, ਅੱਜ ਦੇ ਦਿਨ 'ਚ ਜੇ ਕੋਈ ਕਾਗਜ਼ ਰਿਜੈਕਟ ਹੋਣਗੇ ਫਿਰ ਸਾਨੂੰ ਮਜਬੂਰੀ ਬਣ ਜੂ, ਸਾਨੂੰ ਜਿਹਦੇ ਜਿਹਦੇ ਦਸਤਖਤਾਂ ਨਾਲ ਹੋਣਗੇ ਫਿਰ ਸਾਡੇ ਜੋ ਕਾਨੂੰਨੀ ਰਾਹ ਹੋਇਆ ਸੀ ਉਸ ਤੇ ਜਾਓ। ਧੰਨਵਾਦ। ਮਸਲਾ ਬੜਾ ਗੰਭੀਰ ਹੈ ਜੀ। ਇਸ ਹੱਦ ਤੱਕ Panchayat ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਲੈਕਸ਼ਨ ਸ਼ਡਿਊਲ ਇੱਕ Election Commission ਵੱਲੋਂ ਆਇਆ, ਜਿਹਦੇ ਤਹਿਤ Nomination File ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ। ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ, Objection ਲੈਣ ਦੀ ਤਰੀਕ ਸੀ, ਪੜਤਾਲ ਦੀ ਤਰੀਕ ਸੀ, ਸਕਰੂਟਨੀ ਦੀ ਤਰੀਕ ਸੀ। 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ, ਜਿਹੜੀ ਕੋਈ Objection ਸੀ, ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮ੍ਹਾਂ ਕਰਾਉਣੇ ਸੀ। ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ। 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ। ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ, ਲੋਕ ਇਕੱਠੇ ਹੋਣ ਲੱਗੇ, 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ। ਅੱਜ ਤੁਸੀਂ ਦੇਖ ਲਓ, 5 ਤਰੀਕ ਲੰਘ ਗਈ, 6 ਤਰੀਕ ਲੰਘ ਗਈ, ਅੱਜ 7 ਤਰੀਕ 1:45 ਵੱਜ ਗਏ ਆ ਦੁਪਹਿਰ ਦੇ। ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦਿਨ ਹੈ, ਕਾਗਜ਼ ਵਾਪਸ ਲੈਣ ਦਾ ਦਿਨ ਹੈ, ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ 'ਚ, ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ। ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ, ਮਚਾਕੀ ਖੁਰਦ ਦੀ Panchayat ਹੈ ਜੀ ਇਹ ਸਰ, ਇਲੈਕਸ਼ਨ ਹੈ ਜਿਹੜੀ। ਯੋਗ ਅਯੋਗ ਉਮੀਦਵਾਰਾਂ ਦੀ ਲਿਸਟ, ਪਿੰਡ ਮਚਾਕੀ ਖੁਰਦ, ਆਰਓ ਸ਼੍ਰੀ ਅਮਰੀਕ ਸਿੰਘ ਮੁੱਖ ਖੇਤੀਬਾੜੀ ਅਫਸਰ। ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ, Maninder Singh son of Major Singh Sarpanch ਦੇ ਕਾਗਜ਼ ਭਰੇ ਆ, ਜਨਰਲ ਯੋਗ। ਥੱਲੇ ਦਸਤਖਤ ਹੈ ਜੀ ਸਰਦਾਰ ਅਮਰੀਕ ਸਿੰਘ ਜੀ ਦੇ 5/10/2024, ਚੀਫ ਐਗਰੀਕਲਚਰ ਅਫਸਰ ਸਾਹਿਬ ਦੇ। ਤੇ ਅੱਜ ਦੀ ਤਰੀਕ 'ਚ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਅਪੋਜ਼ਡ ਬੰਦੇ ਬਣਾਉਣੇ ਚਾਹੁੰਦੇ ਹੋ, ਇਹ ਕਿਵੇਂ ਚੱਲੂਗਾ ਕੰਮ? ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ, ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ, ਸਾਰੇ ਅਫਸਰਾਂ ਕੋਲ ਜਾ ਕੇ ਆਇਆ। ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ, ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ, ਪਿੰਡ ਦੇ ਵਿਚਾਲੇ ਰਹਿਣ ਵਾਲੇ ਹੈ। ਦੂਸਰੀ ਗੱਲ, ਚਲੋ, ਜਿਹੜੀ ਗਲਤ ਰਿਪੋਰਟ ਬਣਾ ਰਿਹਾ ਉਹ ਇੱਕ ਵਿਸ਼ਾ ਉਹ ਹੈ। ਦੂਸਰੀ ਗੱਲ, ਜਿਹੜੀਆਂ ਵੀ ਰਿਪੋਰਟਾਂ ਬਣਨੀਆਂ ਸੀ, ਜਿਹੜੇ ਇਤਰਾਜ਼ ਆਉਣੇ ਸੀ, ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ, ਉਹਦੀ ਤਰੀਕ 5 ਤਰੀਕ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਆ। ਵੇਖੋ ਤੁਸੀਂ, ਅਸੀਂ ਖੇਤੀਬਾੜੀ ਦਫ਼ਤਰ Faridkot ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ। ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ? ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ MLA ਸਾਹਿਬ ਤੇ, ਮੈਂ ਸਤਿਕਾਰ ਕਰਦਾ ਉਹਨਾਂ ਦਾ ਬੜਾ, ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲੇ ਕੀ ਅਧਿਕਾਰ ਹੈ? ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ Sarpanch ਬਣਾਉਣਾ ਚਾਹੁੰਦੇ ਹੋ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਮਤੀਆਂ ਕਰੋ, ਪੰਚਾਇਤਾਂ ਦੀ ਇਲੈਕਸ਼ਨ 'ਚ ਗਲਤ ਨਹੀਂ ਹੋਣਾ ਚਾਹੀਦਾ ਕੰਮ। ਚਲੋ, ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ। ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ MLA ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੇ ਆ Sarpanch ਆਪਦਾ। ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ, ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ, ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ Objection ਐਂਟਰਟੇਨ ਕਰਨ ਦਾ। ਅੱਜ 7 ਤਰੀਕ 1:45 ਆ, ਮੇਰੀ ਘੜੀ ਤੇ ਫੋਕਸ ਕਰ ਲਓ, 7 ਅਕਤੂਬਰ 1:45 ਹੋ ਗਏ ਹੈ ਤੇ ਤੁਸੀਂ ਜੇ ਅੱਜ ਕਿਸੇ ਦਾ Objection ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ। ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲੇ ਹੋ, ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਆ, ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ। ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟਨੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ, ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ, ਉਸ ਵਿੱਚ ਵੀ ਜਾਵਾਂਗੇ। ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ 'ਚ, ਉਸ ਵਿੱਚ ਵੀ ਜਾਵਾਂਗੇ। ਅੱਜ ਅਫਸਰ ਕਹਿ ਰਹੇ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ, ਕਹਿੰਦੇ ਇਸ ਕਰਕੇ ਸਮੇਂ ਨਾਲ ਆਬਜੈਕਸ਼ਨਸ ਨਹੀਂ ਆ ਸਕੀਆਂ। ਕੱਲੇ MLA ਦੇ ਪਿੰਡ ਵਾਸਤੇ ਥੋੜਾ ਸੀ, ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ। ਰਿਪੋਰਟ ਆਈ ਹੈ, ਰਿਪੋਰਟ ਜਮ੍ਹਾਂ ਹੋਈ ਹੈ, ਤੁਸੀਂ ਕਾਗਜ਼ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 48 ਘੰਟਿਆਂ ਬਾਅਦ ਲੈ ਲਿਆ। ਘੰਟਾ ਲੇਟ ਹੋ ਗਈ ਰਿਪੋਰਟ, ਚਲੋ ਮੰਨ ਲਈ, 2 ਘੰਟੇ ਲੇਟ ਹੋ ਗਈ, 4 ਘੰਟੇ ਲੇਟ ਹੋ ਗਈ, 7 ਤਰੀਕ ਹੋ ਗਈ ਅੱਜ। ਯਾਰ, ਅੱਜ ਤੁਸੀਂ ਨੋਮੀਨੇਸ਼ਨਸ ਵਿਡਰਾਲ ਦੀ ਤਰੀਕ ਹੈ, ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ ਜੀ। ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ, ਮੈਂ ਆਰਓ ਸਾਹਿਬ ਨੂੰ ਹੁਣ ਬੇਨਤੀ ਕਰਨ ਚੱਲਿਆ ਅੰਦਰ ਹੱਥ ਜੋੜ ਕੇ ਬੜੀ ਸਿਨਮਰ ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ, ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ। ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ, ਬਰੀਕ ਬਹੁਤ ਪੀਸੂਗੀ, ਇਹ ਗੱਲ ਮੇਰੀ ਯਾਦ ਰੱਖਿਓ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ।